ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ
ਵਾਹਿਗੁਰੂ ਜੀ ਕੀ ਫਤਿਹ। ਅੱਜ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਦੇ ਮੈਂਬਰ ਰਾਜੂ ਆਪਣਾ ਨਾਮ ਦੱਸਦਾ ਸੀ, ਜਿੱਥੇ ਪਹਿਲਾਂ ਜ਼ਿੰਦਗੀ ਦਾ ਸਫ਼ਰ ਕੱਟ ਕੇ ਆਇਆ। ਸਾਨੂੰ ਵੀ ਵੀਰ ਉਹਨਾਂ ਨੇ ਰਾਜੂ ਦੱਸਿਆ। ਉਸ ਤੋਂ ਬਾਅਦ ਸਾਨੂੰ ਇੱਥੇ ਆ ਕੇ ਇਹਨੇ ਨਾਮ ਦੱਸਿਆ ਰੀਆ। ਅਸੀਂ ਇਹਨੂੰ ਰੀਆ ਹੀ ਬੁਲਾਉਂਦੇ ਸੀ ਸਾਰੇ ਜਾਣੇ ਇੱਥੇ। ਪਰ ਜਦੋਂ ਇਹਦਾ ਪਰਿਵਾਰ ਲੱਭਿਆ, ਘਰ ਲੱਭਿਆ, ਤਾਂ ਇਹਦਾ ਅਸਲ ਨਾਮ ਪਤਾ ਲੱਗਿਆ। ਇਹਦਾ ਨਾਮ ਸੋਮਾ, ਪੂਰਾ ਨਾਮ ਇਹਦਾ ਸੋਮਾ ਸੀਗਾ, ਸੋਮਾ ਸਿੰਘ ਸਪੁੱਤਰ ਰੀਆ ਸਿੰਘ। ਤੇ ਇਹ ਮਾਂ ਦਾ ਨਾਮ ਮੁਗਨੀ ਸੀਗਾ। ਇਹ ਵੀਰ ਸਾਡੇ ਕੋਲੇ ਇਕੱਤੀ ਦਸ ਵੀਹ ਸੌ ਬਾਈ ਨੂੰ ਆਇਆ। ਦੋ ਸਾਲ ਦਸ ਮਹੀਨੇ ਤੇ ਪੱਚੀ ਦਿਨ ਹੋ ਗਏ ਸੀ ਇਹਨੂੰ ਜਦੋਂ ਇਹ ਕੱਲ੍ਹ ਪੂਰਾ ਹੋਇਆ। ਔਰ ਇਸ ਬੰਦੇ ਦੀ ਜ਼ਿੰਦਗੀ ਦੇਖੋ, ਵੀਹ ਸੌ ਬਾਈ ਦੇ ਵਿੱਚ ਦਸਵੇਂ ਮਹੀਨੇ ਸਾਡੇ ਕੋਲੇ ਆਉਂਦਾ ਔਰ ਵੀਹ ਸੌ ਪੱਚੀ ਦੇ ਨੌਵੇਂ ਮਹੀਨੇ ਇਸ ਦੁਨੀਆ ਤੋਂ ਚਲਾ ਗਿਆ। ਤੇ ਜਿਹੜਾ ਇਹ ਕਰੀਬ ਪੌਣੇ ਤਿੰਨ ਸਾਲਾਂ ਦਾ ਸਫ਼ਰ ਸੀ ਇਹਦਾ, ਇਸ ਤਰ੍ਹਾਂ ਦਾ ਸੀ। ਅਮਰਜੀਤ ਸਿੰਘ ਐਡਵੋਕੇਟ, ਮਨਜੀਤ ਸਿੰਘ ਬੁਲਾਰਾ ਵੀਰਾ, ਅਮਰ ਵੀਰੇ ਹੁਣੀ, ਇਹ ਵੀਰ ਹੁਣੀ ਸਾਡੇ ਕੋਲੇ ਇਸ ਬੰਦੇ ਨੂੰ ਛੱਡ ਕੇ ਗਏ। ਇਹ ਮੰਦਬੁੱਧੀ ਸਿੱਧਾ ਪੱਧਰਾ ਬੰਦਾ ਸੀ। ਇਹਨਾਂ ਨੂੰ ਮਿਲਿਆ ਪਰਿਵਾਰ ਨੂੰ, ਇਹਨਾਂ ਨੇ ਵੀ ਬਹੁਤ ਸੇਵਾ ਕੀਤੀ। ਇਹਨਾਂ ਨੇ ਵੀ ਆਪਣੇ ਵੱਲੋਂ ਉਹਨੂੰ ਇੱਕ ਪਰਿਵਾਰ ਦਾ ਮੈਂਬਰ ਬਣਾ ਕੇ ਰੱਖਿਆ, ਪ੍ਰਸ਼ਾਦਾ ਪਾਣੀ ਛਕਾਉਣਾ, ਸੋਹਣੇ ਲੀੜਾ ਕੱਪੜਾ ਦੇਣਾ। ਉਹ ਫਿਰ ਜਦੋਂ ਸਾਡੇ ਨਾਲ ਸੰਪਰਕ ਬਣਿਆ, ਮਨਜੀਤ ਵੀਰੇ ਹੁਣੀ, ਅਮਰਜੀਤ ਵੀਰੇ ਹੁਣੀ ਸਾਡੇ ਪੁਰਾਣੇ ਮਿੱਤਰ ਸੀ, ਤੇ ਜਦੋਂ ਇੱਥੇ ਸੇਵਾ ਸ਼ੁਰੂ ਹੋਈ ਤਾਂ ਵੀਹ ਸੌ ਬਾਈ 'ਚ ਇਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਵੀ ਵੀਰੇ ਇੱਕ ਬੰਦਾ ਵਾ ਸਾਡੇ ਕੋਲੇ, ਵੀ ਜੇ ਤੁਸੀਂ ਉਹਨੂੰ ਰੱਖ ਲਵੋ ਤੇ ਜੇ ਉਹਦਾ ਘਰ ਲੱਭ ਜਾਵੇ ਤੇ ਉਹਦੇ ਘਰੇ ਪਹੁੰਚਦਾ ਕਰ ਦੇਵੋ। ਤੇ ਅਸੀਂ ਜਿਹੜੀ ਇਹਦੀ ਬਣਦੀ ਸੇਵਾ, ਜਿੰਨਾ ਇਹਨੇ ਸਾਡੇ ਕੋਲੇ ਸਮਾਂ ਬਤੀਤ ਕੀਤਾ, ਅਸੀਂ ਚਾਹੁੰਦੇ ਹਾਂ ਵੀ ਉਹ ਵੀ ਅਸੀਂ ਇਹਨੂੰ ਦੇਈਏ। ਔਰ ਇਸ ਗੱਲ ਦੇ ਨਾਲ ਰੀਆ ਨੂੰ, ਰਾਜੂ ਨੂੰ, ਸੋਮਾ ਸਿੰਘ ਨੂੰ ਸਾਡੇ ਕੋਲੇ ਇਹ ਵੀਰ ਛੱਡ ਕੇ ਗਏ। ਅੱਜ ਅਮਰ ਸਿੰਘ ਬਾਈ ਵੀ ਸਾਡੇ ਕੋਲੇ ਪਹੁੰਚਿਆ ਇਸ, ਇਸ ਵੀਰ ਦੀ ਅੰਤਮ ਸੰਸਕਾਰ ਤੇ, ਕਿਉਂਕਿ ਇੱਕ ਫੈਮਿਲੀ ਮੈਂਬਰ ਬਣ ਜਾਂਦਾ ਬੰਦਾ ਜਦੋਂ ਆਪਾਂ ਉਹਦੇ ਨਾਲ ਸਮਾਂ ਬਤੀਤ ਕਰਦੇ। ਔਰ ਸਮਾਂ ਦੇਖੋ ਕਿੱਡਾ ਬਲਵਾਨ ਆ, ਸਮਾਂ ਨਿਕਲਦਾ ਚਲਿਆ ਗਿਆ। ਸਮੇਂ ਦੇ ਨਾਲ, ਵਕਤ ਦੇ ਨਾਲ ਸਾਨੂੰ ਰੀਆ ਦੇ ਬਾਰੇ 'ਚ ਕੁਝ ਨਹੀਂ ਪਤਾ ਲੱਗਿਆ। ਤੇ ਹੁਣ ਤੋਂ ਕੁਛ ਕੁ ਮਹੀਨੇ, ਮਹੀਨਾ ਕੁ ਪਹਿਲਾਂ ਜੀ, ਤਿੰਨ ਕੁ ਮਹੀਨੇ ਪਹਿਲਾਂ ਸੋ ਸਾਡੇ ਦੱਤ ਸਾਹਿਬ ਨੇ, ਸਮਿੰਦਰ ਸਿੰਘ ਦੱਤ, ਇਹਨਾਂ ਦੀ ਡਿਊਟੀ ਲੱਗੀ ਹੈ ਵਾਹਿਗੁਰੂ ਵੱਲੋਂ ਵੀ, ਵੀ ਇੱਥੇ ਮਨੁੱਖਤਾ ਦੀ ਸੇਵਾ ਪਰਿਵਾਰ 'ਚ ਜਿੰਨੇ ਅਨਨੋਨ ਬੰਦੇ ਨੇ, ਜਿਨ੍ਹਾਂ ਦਾ ਪਤਾ ਹੀ ਨਹੀਂ ਉਹ ਕੌਣ ਆ, ਇਹ ਸਾਰਾ ਦਿਨ ਉਹਨਾਂ ਕੋਲੇ ਬੈਠ ਕੇ ਉਹਨਾਂ ਦਾ ਨਾਮ ਪੁੱਛਣਾ, ਉਹਨਾਂ ਦੇ ਐਡਰੈਸ ਹੌਲੀ ਹੌਲੀ ਪੁੱਛ ਪੁੱਛ ਕੇ ਲੱਭਣੇ। ਹੁਣ ਤੱਕਰ ਸੈਂਕੜੇ ਹੀ ਬੰਦੇ ਘਰਾਂ ਨੂੰ ਜਾ ਚੁੱਕੇ ਨੇ ਜਿਨ੍ਹਾਂ ਦੇ ਐਡਰੈਸ ਅਸੀਂ ਇਸੇ ਤਰ੍ਹਾਂ ਲੱਭੇ ਆ, ਚਾਹੇ ਅਸ਼ਵਨੀ ਬਾਈ ਜੀ ਨੇ, ਚਾਹੇ ਵੀਰ ਜੀ ਨੇ, ਸੁਭਾਸ਼ ਜੀ ਨੇ ਤੇ ਜਾਂ ਦੱਤ ਸਾਹਿਬ ਨੇ। ਹੁਣ ਤੱਕ ਕਰੀਬ ਇਕਵੰਜਾ ਬਵੰਜਾ ਸੌ ਬੰਦਾ ਆਪੋ ਆਪਣੇ ਘਰਾਂ ਨੂੰ ਚਲਾ ਗਿਆ। ਸੋਸ਼ਲ ਮੀਡੀਆ ਰਾਹੀਂ ਉਹਨਾਂ ਨੂੰ ਘਰ ਲੱਭ ਕੇ ਜਾਂ ਉਹਨਾਂ ਦੇ ਪਰਿਵਾਰ ਨੇ ਵੀਡੀਓ ਦੇਖ ਲਈਆਂ। ਇਸੇ ਕੜੀ ਦੇ ਵਿੱਚ ਹੀ ਇਸ ਵੀਰ ਦਾ ਘਰ ਲੱਭ ਰਹੇ ਸੀ ਪਿਛਲੇ ਤਿੰਨ ਮਹੀਨੇ ਤੋਂ, ਇਹਦਾ ਘਰ ਵੀ ਲੱਭ ਗਿਆ। ਕਿੱਥੋਂ ਦਾ ਰਹਿਣ ਵਾਲਾ ਸੀ ਤੱਤਵਾ?
ਬੇਲਦਾ ਇਹਨਾਂ ਦਾ ਪਿੰਡ ਹੈ।
ਕਿਹੜਾ?
ਬੇਲਦਾ, ਵੈਸਟ ਵੈਸਟ ਬੰਗਾਲ।
ਬੇਲਦਾ, ਵੈਸਟ ਬੰਗਾਲ ਦੇ ਵਿੱਚ,
ਹਾਂ, ਵੈ- ਵੈਸਟ ਪੱਛਮੀ ਮੇਦਨੀਪੁਰ ਇਹਨਾਂ ਦਾ ਜ਼ਿਲ੍ਹਾ ਹੈ।
ਮੇਦਨੀਪੁਰ ਜ਼ਿਲ੍ਹਾ ਵਾ, ਦਿਓਲੀ ਪਿੰਡ,
ਅ, ਦੇਵਲੀ ਪਿੰਡ ਹੈ ਜੀ, ਦੇਵਲੀ ਦੇਵਲੀ ਪਿੰਡ, ਪੱਛਮੀ ਮੇਦਨੀ ਮੇਦਨੀਪੁਰ ਔਰ ਵੈਸਟ ਬੰਗਾਲ,
ਪੱਛਮੀ ਮੇਦਨੀਪੁਰ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਪਿੰਡ ਦਾ ਨਾਂ ਸੀਗਾ ਦਿਓਲੀ ਔਰ ਵੈਸਟ ਬੰਗਾਲ ਦਾ ਇਹ ਰਹਿਣ ਵਾਲਾ।
ਦੇਵਲੀ।
ਕਿਵੇਂ ਆਪਣੇ ਘਰੋਂ ਕਿੰਨੇ ਸਾਲ ਪਹਿਲਾਂ ਉਹ ਕਹਿੰਦੇ ਆਇਆ ਜੀ?
ਪ- ਪੱਚੀ ਸਾਲ ਹੋ ਗਏ ਜੀ ਇਹਨਾਂ ਨੂੰ ਘਰ ਨਿਕਲੇ। ਕਿਸੇ ਮੰਦਰ ਗਿਆ ਸੀ ਉੱਥੇ, ਉੱਥੋਂ ਇਹ ਕਿਸੇ ਦਾ ਟਰੱਕ ਦੇ ਨਾਲ ਬਹਿ ਕੇ, ਮੇਲੇ ਮੇਲਾ ਸੀ, ਉਹ ਉੱਥੇ ਬਹਿ ਗਿਆ ਤੇ ਉਹ ਉੱਥੋਂ ਬਹਿ ਕੇ ਬਾਹਰ ਨਿਕਲ ਆਇਆ।
ਤੇ ਪੱਚੀ ਸਾਲ ਪੱਚੀ ਸਾਲ ਪਹਿਲਾਂ। ਅੱਜ ਹੁਣ ਇਹਨਾਂ ਦਾ ਪਰਿਵਾਰ ਵੀਡੀਓ ਕਾਲ ਦੇ ਉੱਤੇ ਸਾਡੇ ਨਾਲ ਜੁੜਿਆ ਹੋਇਆ। ਉਹ ਗਰੀਬ ਪਰਿਵਾਰ ਆ, ਉਹ ਕਹਿੰਦੇ ਅਸੀਂ ਆ ਨਹੀਂ ਸਕਦੇ, ਤੁਸੀਂ ਸੰਸਕਾਰ ਕਰ ਦਿਓ ਵੀ ਸਾਨੂੰ ਵੀਡੀਓ ਤੇ ਦਿਖਾ ਦਿਓ ਬਸ ਸਾਰਾ ਕੁਝ। ਤੋ ਇਹਦੀ ਆਪ ਇਸਕੀ ਕੌਣ ਹੋ, ਅੰਮਾ ਹੋ?
ਗੁਆਂਢੀ ਹੈ ਜੀ, ਪੜੋਸੀ।
हम उसका भाभी है, ये इसका भाई है, ये
ਅੱਛਾ, ਇਸਕਾ ਭਾਈ ਹੈ ਜੀ। ਦੇਖੋ, ਇਹਦਾ ਭਾਈ ਵੀ ਹੈ ਜਿਹੜਾ, ਇਹਦਾ ਭਾਈ ਹੈ ਜਿਹੜਾ ਉਹ ਵੀ ਸਿੱਧਾ ਵਾ ਜੀ, ਤੇ ਉਹ ਵੀ ਸਿੱਧਾ ਹੈ ਵਿਚਾਰਾ, ਉਹ ਇੰਡੀਆ ਆ ਨਹੀਂ ਸਕਦਾ ਇੱਥੇ ਹੈ ਨਾ ਬੰਗਾਲ ਤੋਂ।
ये इसका भाई। हाँ, सीधा साधा है। और इसका जो इसका लड़का है, ये वाला देखिए कितना रो रहा है। इसका जेठू को लाएगा बोल के कितना ये
ਭਤੀਜਾ।
ਅੱਛਾ, ਇਸਕਾ ਇਸਕਾ ਭਤੀਜਾ ਹੈ, ਇਸਕਾ ਤਾਊ ਹੈ, ਚਾਚਾ ਹੈ?
किया था ये बच्चा है। आ, ना वो जेठू ताऊ है ताऊ।
ਤਾਊ ਹੈ, ਤਾਊ ਹੈ, ਤਾਊ, ਠੀਕ ਹੈ।
हाँ, वो ताऊ है।
ਤੇ ਗਰੀਬੀ ਦੇਖ ਲਓ, ਬੰਦੇ ਤੋਂ ਗਰੀਬੀ ਕੀ ਕੁਛ ਕਰਾ ਦਿੰਦੀ ਆ।
आ, इसका ये भतीजी है,
ਅੱਜ ਉਹ ਗਰੀਬ ਪਰਿਵਾਰ ਜੀ।
ये है। और एक उसका भाई का बीबी है, हाँ, इसका भाई का बीबी है।
हाँ, ओके ओके, इसका भाभी है, भाभी।
हाँ, और उसका पिताजी तो एकदम मतलब उठ नहीं सकता है, सोया हुआ है।
अच्छा, वो बीमार है।
हाँ, देखिए, दे, दे, देखा रहा आपको जितना हो सकता है हम दिखाता है, रुकिए।
ਦੇਖੋ, ਝੁੱਗੀਆਂ ਝੌਂਪੜੀਆਂ ਦੇ ਵਿੱਚ ਇਹ ਪਰਿਵਾਰ ਰਹਿੰਦਾ ਵਿਚਾਰਾ ਝੌਂਪੜੀ ਦੇ ਵਿੱਚ।
और ये एक एकदम बिस्तर में है इसका पापा, ये ये बैठा हुआ है, दिखाई दे रहा है।
अच्छा, ये भी डिस्टर्ब है, ये भी ठीक नहीं है दिमाग से
हाँ, नहीं बीमार है, वो बीमार है।
बीमार। इसकी माँ?
इसका माँ है ना, इसका माँ तो बहुत पहले गुजर गया।
अच्छा, पहले गुजर गया, ठीक है, ठीक।
हम्म।
ਦੇਖੋ, ਵੀਹ ਪੱਚੀ ਸਾਲ ਬਾਅਦ ਸੋਸ਼ਲ ਮੀਡੀਆ ਦੇ ਰਾਹੀਂ ਇੱਕ ਬੰਦੇ ਦਾ ਘਰ ਲੱਭ ਜਾਂਦਾ ਔਰ ਕੋਸ਼ਿਸ਼ ਇਹ ਵੀਰੇ ਹੁਣਾਂ ਦੀ, ਧੰਨਵਾਦ ਇਹ ਵੀਰੇ ਹੁਣਾਂ ਦਾ ਜਿਹੜੇ ਇੱਥੇ ਲੈ ਕੇ ਆਏ ਸਾਡੇ ਕੋਲ ਇਹਨੂੰ ਉਦੋਂ, ਔਰ ਤਿੰਨ ਸਾਲ ਹੋ ਗਏ ਸਾਡੇ ਕੋਲ ਆਏ ਨੂੰ, ਔਰ ਪੱਚੀ ਸਾਲਾਂ ਤੋਂ ਇਹ ਬੰਦਾ ਆਪਣੇ ਘਰੋਂ ਨਿਕਲਿਆ ਹੋਇਆ ਸੀ ਤੇ ਅੱਜ ਪਰਿਵਾਰ ਨੂੰ ਮਿਲਿਆ।
हाँ, सोशल मीडिया में हम लोग को खबर मिला है।
ਤਾਂ ਇਸ ਦੁਨੀਆ ਤੋਂ ਤੁਰ ਗਿਆ। ਤਿੰਨ ਮਹੀਨਿਆਂ ਤੋਂ ਅਸੀਂ ਫੈਮਿਲੀ ਨੂੰ ਬਾਰ-ਬਾਰ ਕਹਿ ਰਹੇ ਵੀ ਤੁਸੀਂ ਆ ਜਾਓ, ਅਸੀਂ ਤੁਹਾਨੂੰ ਕਿਰਾਇਆ ਭੇਜ ਦਿੰਦੇ ਹਾਂ, ਹਨਾ। ਪਰ ਉਹ ਪਰਿਵਾਰ, ਇਹਦਾ ਜਿਹੜਾ ਭਰਾ ਉਹ ਵੀ ਸਿੱਧਾ ਵਾ, ਬਾਪ ਵੀ ਮੰਜੇ ਤੇ ਪਿਆ ਵਾ। चलो, जो भगवान को मंजूर था वही हो गया, क्या करें, है ना। इसके भगवान के आगे किसी का जोर नहीं है।
सत का आप लोग का हाथ में होना था तो उधर हो गया।
चलो ठीक है दीदी, बहुत अच्छा आपने बात किया, आपने कम से कम इसको आखिरी समय इसके दर्शन किए। नहीं तो बहुत से लोग हैं हमारे पास जिनके परिवार हमें पता है, परिवार जिनका, उनके नंबर भी हैं हमारे पास, कोई बात नहीं करता, कोई आना नहीं आता नहीं है, कोई देखना भी नहीं चाहता। आप लोगों का धन्यवाद, आपने इसके माँ को, अपने पिताजी को, भाई को, भाभी को, सबको दर्शन करवा दिए इसके आखिरी वाले। ਕਿੱਦਾਂ ਮਤਲਬ ਅੱਜ ਸੋਸ਼ਲ ਮੀਡੀਆ ਦਾ ਯੁੱਗ ਆ ਵੀ ਕਿੰਨੀ ਐਕਟਿਵ ਜ਼ਿੰਦਗੀ ਹੋ ਗਈ ਆ। ਕਿੱਦਾਂ ਦੇਖੋ, ਪੱਚੀ ਸਾਲਾਂ ਦਾ ਗੁੰਮਿਆ ਹੋਇਆ, ਜਦੋਂ ਛੋਟੀ ਜਿਹੀ ਉਮਰ ਦਾ ਸੀ ਬਾਰਾਂ ਪੰਦਰਾਂ ਸਾਲ ਦਾ, ਤੇ ਅੱਜ ਇਹ ਚਾਲੀ ਸਾਲਾਂ ਦੇ ਨੇੜੇ ਹੋਊ, ਚਾਲੀ ਪੰਤਾਲੀ ਸਾਲ ਦਾ, ਤੇ ਇਹਦਾ ਘਰ ਲੱਭਿਆ। ਤਿੰਨ ਮਹੀਨੇ ਤੋਂ ਲਗਾਤਾਰ ਸਾਡੇ ਸੰਪਰਕ 'ਚ ਸੀ ਪਰਿਵਾਰ। ਤੇ ਇਹ ਵੀਰ ਪਰਸੋਂ ਦੇਖੋ ਕਿੱਦਾਂ ਸਬੱਬ ਬਣਦੇ, ਰੱਬ ਕਿਵੇਂ ਸਾਦਾ, ਵਧੀਆ ਤੁਰਿਆ ਫਿਰਦਾ, ਕੰਮ ਕਰਾਉਂਦਾ ਸਾਡੇ ਨਾਲ, ਕੱਪੜਿਆਂ ਦੀ ਸੇਵਾ ਕਰਾਉਂਦਾ। ਕੱਪੜਿਆਂ ਵਾਲੀ ਟੀਮ ਸਾਡੀ ਖੜੀ ਹੈ ਸਾਰੀ। ਮਿੱਠੀ ਹੋਣੀ ਕਿੱਥੇ ਆ?
ਭਾਂਡੇ ਭੂੰਡੇ ਬਣਾਉਂਦੇ ਨਾਲ ਜੀ।
ਤੁਹਾਡੇ ਨਾਲ ਸੇਵਾ ਕਰਾਉਂਦਾ ਹੁੰਦਾ ਸੀ ਜੀ ਇਹ? ਤੁਹਾਡੇ ਨਾਲ ਸੀ ਜੀ? ਅੱਗੇ ਆਓ ਮਾੜਾ ਜਿਹਾ। ਉਸ ਦਿਨ ਜਿੱਦਣ ਇਹਨੂੰ ਬਿਮਾਰ ਹੋਇਆ, ਜਿੱਦਣ ਇਹਦੀ ਮੌਤ ਹੋਈ ਆ, ਉਸ ਦਿਨ ਕਿਵੇਂ ਨਾਲ ਸੇਵਾ ਕਰਾਈ?
ਉਹਦੇ ਰੋਟੀ ਖਾਣ ਲੱਗਣਾ ਸੀ ਜੀ।
ਨਹੀਂ, ਦਿਨੇ ਸਹੀ ਸੀ ਸਾਰਾ ਕੁਝ, ਸੇਵਾ ਕਰਾਉਂਦਾ ਰਿਹਾ ਵਧੀਆ।
ਹਾਂਜੀ, ਵੀਰੇ ਸਹੀ। ਹਾਂਜੀ।
ਔਰ ਸ਼ਾਮ ਨੂੰ ਰੋਟੀ ਖਾਣ ਲੱਗੇ ਕੀ ਹੋਇਆ?
ਰੋਟੀ ਖਾਣ ਤੋਂ ਇੱਧਰ ਬੈਠੇ ਸੀ ਸਿੰਕ ਦੇ ਕੋਲ ਪਰੇ ਬੈਠੇ ਸੀ ਥੋੜ੍ਹੀ ਜਿਹੀ।
ਹੂੰ
ਉੱਥੇ ਕਹਿੰਦੇ ਮੂੰਹ 'ਚ ਖੂਨ ਆਇਆ, ਅਟੈਕ।
ਅੱਛਾ, ਮੂੰਹ ਚੋਂ ਖੂਨ ਹੀ ਆ ਗਿਆ ਬਸ ਬੈਠੇ ਬੈਠੇ ਦੇ। ਦੇਖੋ, ਬੈਠੇ ਬੈਠੇ ਦੇ ਮੂੰਹ ਚੋਂ ਖੂਨ ਆਇਆ, ਖੂਨ ਵੀ ਇਸ ਤਰ੍ਹਾਂ ਆਇਆ ਜਿਵੇਂ ਪੂਰਾ ਬੁੱਤ ਹੀ ਖੂਨ ਦਾ। ਫਟਾਫਟ ਚੱਕ ਕੇ ਹਸਪੀਟਲ ਲੈ ਕੇ, ਅੰਦਰ ਹੀ ਹਸਪੀਟਲ ਆ ਸਾਡਾ। ਹਸਪੀਟਲ ਦੇ ਵਿੱਚ ਡਾਕਟਰਾਂ ਨੇ ਇਹਨੂੰ ਆਕਸੀਜਨ ਦੇਣੀ ਸ਼ੁਰੂ ਕਰਤੀ, ਸਾਹ ਦੇਣੇ ਸ਼ੁਰੂ ਕਰਤੇ, ਸੀ ਪੀ ਆਰ ਦੇਣ ਲੱਗ ਗਏ। ਪਰ ਜਦ ਤੱਕ ਭੌਰ ਉੱਡ ਚੁੱਕਿਆ ਸੀ, ਜਦ ਤੱਕ ਸਵਾਸਾਂ ਦੀ ਪੂੰਜੀ ਪੂਰੀ ਹੋ ਚੁੱਕੀ ਸੀ, ਜਦ ਤੱਕ ਪ੍ਰਾਣ ਪਖੇਰੂ ਹੋ ਚੁੱਕੇ ਸੀ। ਇਹ ਆ ਸਾਡੀ ਜ਼ਿੰਦਗੀ, ਇੱਕ ਮਿੰਟ ਵੀ ਨਹੀਂ ਲੱਗਦਾ। ਔਰ ਪਿਛਲੇ ਪੱਚੀ ਸਾਲਾਂ ਤੋਂ ਪਤਾ ਹੀ ਨਹੀਂ ਸੀ ਇਹ ਕੌਣ ਆ, ਤੇ ਹੁਣ ਜਦੋਂ ਪਤਾ ਲੱਗਿਆ ਸੀ ਤੇ ਪੱਚੀ ਦਿਨ ਵੀ ਇੰਤਜ਼ਾਰ ਨਹੀਂ ਕਰ ਸਕਿਆ ਵੀ ਮੇਰਾ ਭਰਾ ਜਾਂ ਮੇਰੀ ਕੋਈ ਭਰਜਾਈ, ਮੇਰਾ ਭਤੀਜਾ ਕੋਈ ਮੈਨੂੰ, ਮੇਰਾ ਪਿਓ ਮਿਲਣ ਆ ਜਾਊਗਾ। ਇਸ ਦੁਨੀਆ ਤੋਂ ਹੀ ਤੁਰ ਗਿਆ। ਤੇ ਇੱਕ ਇਹ ਸਮਾਂ ਤਾਂ ਸਹੀ ਨਹੀਂ ਇਸ ਤਰ੍ਹਾਂ ਦੀ ਗੱਲ ਕਰਨ ਦਾ, ਕਿ ਅਸੀਂ ਬੇਨਤੀ ਵੀ ਕਰਦੇ ਹਾਂ ਸੰਗਤ ਨੂੰ, ਸਾਨੂੰ ਕੋਈ ਭੈਣ ਭਰਾ ਫੋਨ ਕਰਕੇ ਸੁਝਾਅ ਵੀ ਦੇ ਸਕਦਾ, ਉਹ ਵੀ ਦਿਓ। ਹੁਣ ਜਿਵੇਂ ਵੀਰ ਦੀ ਜਦੋਂ ਡੈਥ ਹੋਈ ਪਰਸੋਂ, ਮੇਰੇ ਖਿਆਲ ਦੇ ਵਿੱਚ ਸਾਡੇ ਮਨ 'ਚ ਆਇਆ ਵੀ ਕਿਉਂ ਨਾ ਇਹਦੀਆਂ ਅੱਖਾਂ ਦਾਨ ਕਰ ਦਈਏ ਆਪਾਂ, ਕਿਉਂਕਿ ਜਵਾਨ ਸੀ, ਇਹਦੀਆਂ ਅੱਖਾਂ ਕਿਸੇ ਦੇ ਕੰਮ ਆ ਸਕਦੀਆਂ ਸੀ। ਪਰ ਲੀਗਲੀ ਕੀ ਸਾਡਾ ਕ੍ਰਾਈਟੇਰੀਆ ਵਾ, ਕੀ ਸਿਸਟਮ ਹੈ, ਸਾਨੂੰ ਪਤਾ ਨਹੀਂ ਸੀਗਾ। ਪਰ ਸਾਨੂੰ ਜੇ ਕੋਈ ਭੈਣ ਭਰਾ ਇਸ ਬਾਰੇ 'ਚ ਜਾਗਰੂਕ ਕਰ ਸਕਦਾ, ਸਾਨੂੰ ਗਾਈਡ ਵੀ ਕਰਿਓ। ਸਾਡੇ ਪਰਿਵਾਰ 'ਚ ਤੁਸੀਂ ਦੇਖਦੇ ਹੋ ਅਕਸਰ ਮੌਤ ਹੁੰਦੀਆਂ ਰਹਿੰਦੀਆਂ, ਕਿਉਂਕਿ ਜਿਨ੍ਹਾਂ ਨੂੰ ਲੈ ਕੇ ਹੀ ਬਹੁਤ ਕ੍ਰਿਟੀਕਲ ਕੰਡੀਸ਼ਨ 'ਚ ਆਉਂਦੇ ਹਾਂ। ਜਿਵੇਂ ਅੱਜ ਸਵੇਰੇੋਂ ਤੜਕਿਓਂ ਪੰਜ ਵਜੇ ਨਿਕਲੇ ਹੋਏ ਸੀ ਬਾਗ ਧਰਮਪੁਰ ਧਰਮਕੋਟ ਦੇ ਕੋਲੋਂ ਇੱਕ ਨਸੀਰੇ ਵਾਲੇ ਪਿੰਡ ਤੋਂ ਵੀਰ ਨੂੰ ਲੈ ਕੇ ਆਏ ਆ, ਉਹਦੇ ਸਾਰੀ ਲੱਤ 'ਚ ਕੀੜੇ ਪਏ ਹੋਏ, ਬੁਰੀ ਹਾਲਤ ਸੀ। ਹੁਣ ਇਸ ਤਰ੍ਹਾਂ ਦੇ ਬੰਦੇ ਕਈ ਵਾਰੀ ਹਾਲਤ ਇੰਨੀ ਮਾੜੀ ਹੁੰਦੀ ਆ, ਜਿੰਨੇ ਕੁ ਸੇਵਾ ਲਿਖੀ ਹੁੰਦੀ ਸਾਡੇ ਕਰਮਾਂ 'ਚ ਅਸੀਂ ਕਰਦੇ ਆ। ਤੇ ਅਸੀਂ ਚਾਹੁੰਦੇ ਉਹਨਾਂ ਦੀਆਂ ਅੱਖਾਂ ਵਗੈਰਾ ਕਿਤੇ ਦਾਨ ਹੋ ਜਾਣ, ਕਿਸੇ ਸਹੀ ਲੇਖੇ ਲੱਗ ਜਾਣ, ਕਿਸੇ ਦੀ ਅੱਖਾਂ ਦੀ ਰੋਸ਼ਨੀ ਬਣ ਜੇ। ਤੇ ਇਹ ਵੀ ਸਾਨੂੰ ਜ਼ਰੂਰ ਕੋਈ ਭੈਣ ਭਰਾ ਗਾਈਡ ਕਰਿਓ। ਤੇ ਹੁਣ ਅਸੀਂ ਸੋਮਾ ਸਿੰਘ ਨੂੰ ਇਹਦੀ ਅੰਤਮ ਸਫ਼ਰ ਵਾਸਤੇ ਚਾਲੇ ਪਾਵਾਂਗੇ। ਇਹਦਾ ਅੰਤਮ ਸੰਸਕਾਰ ਆ ਜਿਹੜਾ ਪਿੰਡ ਹਸਨਪੁਰ ਕੀਤਾ ਜਾਊਗਾ। ਉਸ ਤੋਂ ਪਹਿਲਾਂ ਅਰਦਾਸ ਕਰਨਗੇ ਭਾਈ ਰਤਨਦੀਪ ਸਿੰਘ ਜੀ, ਤੇ ਫਿਰ ਆਪਾਂ ਸਾਰੇ ਜਾਣੇ ਅਰਦਾਸ ਸ਼ਾਮਲ ਹੋਈਏ। ਭਾਈ ਸਿਰ ਢੱਕ ਲਈਏ। ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ।